ਸੋਸ਼ਲ ਮੀਡੀਆ ਤੇ ਆ ਖਬਰਾਂ ਬੜੀਆਂ ਵਾਇਰਲ ਹੁੰਦੀਆਂ ਪਈਆਂ ਸਨ, ਜਿਸ ਦੇ ਵਿੱਚ ਇੱਕ ਗੱਡੀ ਦਾ ਸਪੀਕਰ ਲੱਗਿਆ ਹੋਇਆ ਹੈ ਤੇ ਉਸ ਸਪੀਕਰ ਦੇ ਵਿੱਚੋਂ ਅਜਿਹੀਆਂ ਆਵਾਜ਼ਾਂ ਆਉਂਦੀਆਂ ਪਈਆਂ ਸਨ ਜਿਹੜੀਆਂ ਕਿ ਲੋਕਾਂ ਦੇ ਕਾਲਜੇ ਠੰਡ ਪਾਉਂਦੀਆਂ ਪਈਆਂ ਸਨ। ਜਦੋਂ ਅਸੀਂ ਇਸ ਬਾਬਤ ਧਿਆਨ ਦੇ ਨਾਲ ਖਬਰ ਨੂੰ ਜਾਂਚ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜਿਹੜੀਆਂ ਇਸ ਦੇ ਵਿੱਚ ਹਕੀਕਤਾਂ ਸਾਹਮਣੇ ਆਈਆਂ, ਉਸ ਨੂੰ ਸੁਣ ਕੇ ਤੁਹਾਡੀ ਕੀ ਰਾਏ ਬਣਦੀ ਹੈ, ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਨਾ। ਦਰਅਸਲ ਇਹ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ, ਜਿੱਥੇ ਫਿਰੋਜ਼ਪੁਰ ਦੇ ਥਾਣਾ ਸਿਟੀ ਦੇ ਐਸਐਚਓ ਹਰਿੰਦਰ ਸਿੰਘ ਚਮੇਲੀ ਦੀ ਇੱਕ ਵੀਡੀਓ ਇਹ ਵਾਇਰਲ ਹੁੰਦੀ ਪਈ ਹੈ, ਜਿਸ ਦੇ ਵਿੱਚ ਉਹ ਆਪਣੀ ਗੱਡੀ ਤੇ ਸਟਿੱਕਰ ਲਗਾ ਕੇ ਗਲੀ-ਗਲੀ ਦੇ ਵਿੱਚ ਹੋਕਾ ਨਸ਼ਾ ਵੇਚਣ ਵਾਲਿਆਂ ਨੂੰ ਤਾੜਨਾ ਦਿੰਦੇ ਪਏ ਹੈ ਕਿ ਉਹ ਨਸ਼ਾ ਵੇਚਣ ਤੋਂ ਬਾਜ਼ ਆ ਜਾਣ, ਨਹੀਂ ਤਾਂ ਵੱਡੀ ਕਾਰਵਾਈ, ਸਖਤ ਕਾਰਵਾਈ ਹੋਵੇਗੀ। ਇਸ ਵੀਡੀਓ ਨੂੰ ਲੈ ਕੇ ਐਸਐਚਓ ਹਰਿੰਦਰ ਸਿੰਘ ਚਮੇਲੀ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਨਸ਼ੇੜੀਆਂ ਦੇ ਲਈ, ਨਸ਼ਾ ਵੇਚਣ ਵਾਲਿਆਂ ਦੇ ਲਈ ਕੀ ਸਕੀਮ ਜਾਂ ਕੀ ਵਿਜ਼ਨ ਸੋਚਿਆ ਹੋਇਆ ਹੈ, ਉਸ ਬਾਬਤ ਸੁਣ ਕੇ ਤੁਸੀਂ ਵੀ ਜ਼ਰੂਰ ਖੁਸ਼ ਹੋ ਜਾਣਾ।
ਇਹ ਬੇਸਿਕਲੀ ਇਹ ਹੈ ਵੀ ਕੁਛ ਇੱਥੇ ਸ਼ੇਖਾਂ ਵਾਲੀ ਬਸਤੀ ਹੈ, ਜਿੱਥੇ ਮੇਰੇ ਕੋਲੇ ਸੋਰਸ ਰਿਪੋਰਟਾਂ ਸੀਗੀਆਂ ਕਿ ਇੱਥੇ ਕਾਫੀ ਪੱਧਰ 'ਤੇ ਜਿਹੜਾ ਵੀ ਲੋਕ ਛੋਟੀ ਕੁਆਂਟਿਟੀ 'ਚ ਬਾਹਰੋਂ ਲਿਆ ਕੇ ਲੋ ਬੱਚਿਆਂ ਨੂੰ ਨਸ਼ੇ ਪ੍ਰਤੀ ਆਦੀ ਕਰਦੇ ਨੇ, ਵੇਚਦੇ ਨੇ। ਉਸ ਸੰਬੰਧੀ ਮੈਂ ਉਸ ਬਸਤੀ ਵਿੱਚ ਜਾ ਕੇ, ਹਰ ਘਰ ਘਰ ਜਾ ਕੇ ਜਾਂ ਗਲੀ ਗਲੀ ਜਾ ਕੇ ਮੈਂ ਆਪਣਾ ਜਿਹੜਾ ਮੋਬਾਇਲ ਨੰਬਰ ਅਠਾਨਵੇਂ ਸੱਤ ਸੌ ਪੈਂਹਠ ਡਬਲ ਜ਼ੀਰੋ ਅੱਠ ਸੌ ਅਠਵੰਜਾ ਹਰ ਨਾਗਰਿਕ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸੇ ਨੂੰ ਵੀ ਕੋਈ ਨਸ਼ੇ ਵੇਚਣ ਬਾਰੇ ਪਤਾ ਲੱਗਦਾ, ਉਹ ਮੈਨੂੰ ਇਸ ਨੰਬਰ 'ਤੇ ਇਤਲਾਹ ਦੇਵੇ। ਔਰ ਮੈਂ ਇਸ ਅਨਾਊਂਸਮੈਂਟ ਰਾਹੀਂ ਲੋਕਾਂ ਨਾਲ ਆਪਦਾ ਵੱਧ ਤੋਂ ਵੱਧ ਰਾਬਤਾ ਕਾਇਮ ਕਰਕੇ ਜੋ ਵੀ ਨਸ਼ੇ ਵਿਰੋਧੀ ਮੁਹਿੰਮ ਹੈ ਉਹਨੂੰ ਹੋਰ ਤੇਜ਼ ਕਰਕੇ ਨਸ਼ੇ ਦੇ ਸਮਗਲਰਾਂ ਨੂੰ ਜੋ ਸਾਨੂੰ ਫੜਨ ਵਿੱਚ ਲੋਕ ਸਹਿਯੋਗ ਦੇਣ ਅਤੇ ਅਸੀਂ ਕਾਮਯਾਬ ਹੋਈਏ।
ਸਰ, ਜਿਹੜੇ ਲੋਕ ਨਸ਼ਾ ਵੇਚਦੇ ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ?
ਉਹਨਾਂ ਨੂੰ ਚੇਤਾਵਨੀ ਤਾਂ ਇਹੀ ਹੈ ਵੀ ਉਹ ਮਾੜਾ ਕੰਮ ਨਾ ਕਰਨ, ਜਿਸ ਨਾਲ ਸਾਡੇ ਪੰਜਾਬ ਦੀ ਜਵਾਨੀ ਜਿਹੜਾ ਬੇੜਾ ਗਰਕ ਹੋ ਰਿਹਾ। ਉਹ ਕੁਛ ਪੈਸੇ ਦੀ ਖਾਤਰ ਲਾਲਚ 'ਚ ਆ ਕੇ ਸਾਡੀ ਜਵਾਨ ਨੌਜਵਾਨ ਬੱਚਿਆਂ ਨੂੰ ਗਲਤ ਰਸਤੇ ਪਾ ਰਹੇ ਆ। ਉਹਨਾਂ 'ਤੇ ਸਾਡੀ ਪੂਰੀ, ਸਾਡੇ ਸੀਨੀਅਰ ਅਫਸਰਾਂ ਵੱਲੋਂ ਸਾਨੂੰ ਹਦਾਇਤ ਹੈ ਕਿ ਉਹਨਾਂ 'ਤੇ ਪੂਰੀ ਅੱਖ ਰੱਖੀ ਜਾਵੇ। ਸਾਡੀ ਪੂਰੀ ਕੋਸ਼ਿਸ਼ ਹੈ ਕਿ ਸਿਟੀ ਥਾਣੇ ਦੇ ਏਰੀਏ ਵਿੱਚ ਜਲਦੀ ਤੋਂ ਜਲਦੀ ਇਸ ਇਲਾਕੇ ਨੂੰ ਮੈਂ ਨਸ਼ਾ ਮੁਕਤ ਕਰਾਂ।
ਸਰ, ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਲੋਕਾਂ ਨੂੰ ਇਹੀ ਬੇਨਤੀ ਹੈ ਕਿ ਸਾਰੇ ਲੋਕ ਆਪਣੇ ਬੱਚਿਆਂ ਵੱਲ ਵੀ ਧਿਆਨ ਦੇਣ। ਬੱਚੇ ਸਮੇਂ ਤੋਂ ਜੇ ਸਮਾਂ ਸਮੇਂ ਨੂੰ ਮੁੱਖ ਰੱਖਦਿਆਂ ਆਪਣੇ ਘਰੇ ਨਹੀਂ ਆਉਂਦਾ, ਉਹ 'ਤੇ ਨਿਗਾਹ ਰੱਖਣ ਤਾਂ ਕਿ ਉਹ ਮਾੜੇ ਕੰਮਾਂ ਵੱਲ ਨਾ ਜਾ ਸਕੇ, ਨਸ਼ੇ ਵਾਲੇ ਪਾਸੇ ਨਾ ਜਾਵੇ। ਜਿੱਥੇ ਕਿਸੇ ਵੀ ਦੁਕਾਨਦਾਰ ਨੂੰ, ਕਿਸੇ ਵੀ ਮਤਲਬ ਨਾਗਰਿਕ ਨੂੰ ਇਹ ਪਤਾ ਚੱਲਦਾ ਵੀ ਫਲਾਨੀ ਗਲੀ 'ਚ ਜਾਂ ਫਲਾਨਾ ਆਦਮੀ ਜਿਹੜਾ ਇਹ ਨਸ਼ੇ ਦਾ ਕਾਰੋਬਾਰ ਕਰਦਾ, ਉਸ ਨੂੰ ਪੁਲਿਸ ਨੂੰ ਆ ਕੇ ਇਤਲਾਹ ਦੇਣ ਤਾਂ ਕਿ ਅਸੀਂ ਉਹਨਾਂ ਤੱਕ ਜਲਦੀ ਪਹੁੰਚ ਕਰਕੇ ਉਹਨਾਂ ਨੂੰ ਖਿਲਾਫ ਬਣਦੀ ਕਾਰਵਾਈ ਕਰ ਸਕੀਏ।